ਸਤਿ ਸ਼੍ਰੀ ਅਕਾਲ ਜੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਭਵਿੱਖ ਸਾਡੀ ਨੌਜਵਾਨ ਪੀੜ੍ਹੀ ਹੈਗੀ। ਤੇ ਪਿਛਲੇ ਕੁਝ ਦਿਨਾਂ ਤੋਂ ਜਦ ਮੈਂ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕਰਦੀ ਰਹੀ ਹਾਂ, ਤਾਂ ਸਾਰੇ ਤੋਂ ਸਾਨੂੰ ਆਹੀ ਫੀਡਬੈਕ ਮਿਲਿਆ ਹੈ ਕਿ ਸੋਸ਼ਲ media 'ਚ ਸਾਨੂੰ ਪ੍ਰਚਾਰ ਕਰਨ ਦੀ ਵੱਧ ਲੋੜ ਹੈਗੀ, ਕਿਉਂਕਿ ਜਿਹੜੇ ਸਾਡੇ ਵਿਰੋਧੀ ਧਿਰ ਨੇ, ਉਹ ਬਹੁਤ ਸਾਰੇ ਪੈਸੇ ਖਰਚ ਕੇ, ਵੱਡੀ ਵੱਡੀ ਟੀਮਾਂ ਰੱਖ ਕੇ ਸਾਡੇ ਖਿਲਾਫ ਭੰਡੀ ਪ੍ਰਚਾਰ, ਆਪਾਂ 2015 ਤੋਂ ਦੇਖਿਆ ਕਿਹੋ ਜਿਹਾ ਭੰਡੀ ਪ੍ਰਚਾਰ ਸਾਡੇ ਪਾਰਟੀ ਦੇ ਖਿਲਾਫ ਹੋਇਆ ਹੈ। Akali Dal ਦੀ ਤਾਕਤ ਹਮੇਸ਼ਾ ਰਹੀ ਹੈ ਕਿ ਅਸੀਂ ਜ਼ਮੀਨੀ ਤੌਰ ਤੇ ਉਤਰ ਕੇ ਕੰਮ ਇੰਨੇ ਕਰਦੇ ਹਾਂ ਕਿ ਪ੍ਰਚਾਰ ਅਸੀਂ ਆਪਣਾ ਕਰਨਾ ਹੀ ਨਹੀਂ ਚਾਹੁੰਦੇ। ਇਹ ਅੱਜ ਦੇ ਸੋਸ਼ਲ media ਦੇ ਜ਼ਮਾਨੇ 'ਚ ਸ਼ਾਇਦ ਇੱਕ Akali Dal ਦੀ ਕਮਜ਼ੋਰੀ ਹੈ, ਜਿਹਦੇ ਕਰਕੇ ਅੱਜ ਮੈਂ ਆਪਣੇ ਨੌਜਵਾਨ ਵਰਗ ਨੂੰ, ਆਪਣੇ ਭਾਈਆਂ ਤੇ ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਿੱਥੇ ਤੁਹਾਨੂੰ Akali Dal ਦਾ ਕੋਈ ਚੰਗਾ ਕੰਮ ਦਿਖਦਾ ਹੈ, ਵਿਰੋਧੀਆਂ ਦਾ ਕੋਈ ਮਾੜਾ ਕੰਮ ਦਿਖਦਾ ਹੈ, ਜਾਂ ਫਿਰ ਤੁਹਾਡੇ ਨਾਲ ਜਾਂ ਕਿਸੇ ਹੋਰ ਦੇ ਨਾਲ ਕੋਈ ਧੱਕਾ ਦਿਖਦਾ ਹੈ, ਤੁਸੀਂ ਜ਼ਰੂਰ ਆਪਣੇ ਫੋਨ ਰਾਹੀਂ ਇਸ ਗੱਲ ਨੂੰ ਤੁਸੀਂ ਇੱਕ Video ਬਣਾਓ, ਚਾਹੇ ਸੋਸ਼ਲ media ਗਰੁੱਪਸ ਤੇ ਸ਼ੇਅਰ ਕਰੋ, ਭਾਵੇਂ ਮੈਨੂੰ ਮੇਰੇ ਸੋਸ਼ਲ media 'ਚ ਭੇਜੋ, ਜਾਂ ਫਿਰ YouTube ਰਾਹੀਂ ਤੁਸੀਂ ਇਹਦਾ ਪ੍ਰਚਾਰ ਕਰਨ ਵਾਸਤੇ ਤੁਸੀਂ ਅਪਲੋਡ ਆਪਣੇ YouTube 'ਚ, ਆਪਣੇ Instagram 'ਚ, ਜਿੱਥੇ ਜਿੱਥੇ, ਲੇਕਿਨ ਤੁਸੀਂ ਇਹ ਜ਼ਰੂਰ ਸੋਸ਼ਲ media ਦਾ ਸਹਾਰਾ ਲੈ ਕੇ ਅੱਜ Akali Dal ਦੇ ਨਾਲ ਜੁੜੋ, ਤਾਂ ਕਿ ਅਸੀਂ ਵੀ ਆਪਣੇ ਕੀਤੇ ਹੋਏ ਕੰਮਾਂ ਦਾ ਪ੍ਰਚਾਰ ਕਰ ਸਕੀਏ ਤੇ ਜਿਹੜੇ ਕੰਮ ਅਸੀਂ ਕੀਤੇ ਸੀ, ਅੱਜ ਦੀ ਸਰਕਾਰ ਨੇ ਉਹਨਾਂ ਸਾਰੇ ਕੰਮਾਂ ਨੂੰ ਰੋਕਣ ਦਾ ਜਿਹੜਾ ਕੰਮ ਕੀਤਾ ਹੈ। ਅੱਜ ਅਸੀਂ ਦੇਖਦੇ ਹਾਂ ਗਰੀਬ ਵਰਗ ਨੂੰ ਕਿੰਨਾ ਵੱਡਾ ਧੱਕਾ, ਸਭ ਤੋਂ ਵੱਡੀ ਸੱਟ ਜੇ ਕਾਂਗਰਸ ਪਾਰਟੀ ਨੇ ਮਾਰੀ ਹੈ, ਉਹ ਸਾਡੇ ਗਰੀਬ ਵਰਗ ਨੂੰ, ਜਿਨ੍ਹਾਂ ਨੂੰ ਕਿੰਨੇ ਝੂਠੇ ਲਾਰੇ ਲਾਏ, ਕਿਸਾਨਾਂ ਨੂੰ ਲਾਏ, ਸਾਡੇ ਨੌਜਵਾਨਾਂ ਨੂੰ ਲਾਏ, ਸਾਡੇ ਗਰੀਬ ਵਰਗ ਨੂੰ ਲਾਏ, ਲੇਕਿਨ ਦਿਨਾਂ ਤੱਕ ਹੀ ਸੀ, ਇੱਕ ਇੱਕ ਕਰਕੇ ਜਿਹੜੀ ਸਾਡੀ ਦਿੱਤੀ ਹੋਈ ਸਹੂਲਤਾਂ ਸੀ, ਉਹ ਵੀ ਖੋਹ ਲਿੱਤੀਆਂ ਨੇ। ਆਪਦੇ ਪਿੰਡਾਂ ਵਿੱਚ ਜਾਓ, ਇਹਨਾਂ ਦੇ ਵਿਚਾਰ ਆਪਣੇ Video ਰਾਹੀਂ ਰਿਕਾਰਡ ਕਰਕੇ ਸਾਰੇ ਜ਼ਮਾਨੇ ਨੂੰ ਸੁਣਾਓ, ਕਿਉਂਕਿ 2 ਸਾਲ ਹੋਏ ਨੇ। ਜੇ ਅਗਲੇ 2 ਸਾਲਾਂ 'ਚ ਜੇ ਇਹਨਾਂ ਨੂੰ ਚੁੱਪ ਨਹੀਂ ਕਰਾਇਆ, ਤਾਂ ਫਿਰ ਜਿਨ੍ਹਾਂ ਦਾ ਅੱਜ ਸਹਾਇਤਾ ਮਿਲ ਰਹੀ ਹੈ, ਉਹਨਾਂ ਦੀ ਵੀ ਖੋਹ ਲਿੱਤੀ ਜਾਊਗੀ। ਇਹ ਸਾਨੂੰ ਸਾਰਿਆਂ ਤਾਈਂ ਪਹੁੰਚਾਉਣ ਦੀ ਲੋੜ ਹੈ। ਮੈਂ ਉਮੀਦ ਕਰਦੀ ਹਾਂ ਕਿ Shiromani Akali Dal ਦੇ ਜੁਝਾਰੂ ਵਰਕਰ, ਸਪੋਰਟਰ ਤੇ ਆਮ ਨਾਗਰਿਕ ਜਿਹੜੇ ਯਾਦ ਕਰਦੇ ਨੇ ਉਹ ਵਿਕਾਸ ਦੇ ਕੰਮ, ਅੱਜ ਇਸ ਬੇਹੋਸ਼ੀ ਦੀ ਹਾਲਤ ਵਿੱਚ ਚਲਦੀ ਹੋਈ ਇਸ ਸਰਕਾਰ ਨੂੰ ਜਗਾਉਣ ਵਾਸਤੇ ਤੁਸੀਂ ਜ਼ਰੂਰ ਸੋਸ਼ਲ media ਦਾ ਸਹਾਰਾ ਲੈ ਕੇ ਸਾਡੀ ਮਦਦ ਕਰੋਗੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।